ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ। ਮਾਨ ਸਾਹਿਬ, ਤੁਸੀਂ ਸਿੱਖ ਤੇ ਧਰਮ ਦੇ ਨਾਲ ਸੰਬੰਧਿਤ ਹੋ, ਕੀ ਤੁਹਾਨੂੰ ਸਿੱਖ ਇਤਿਹਾਸ ਨਹੀਂ ਪਤਾ? ਤੁਸੀਂ ਜਿਸ ਪਰਪਸ ਲਈ ਤੁਸੀਂ ਕਿਹਾ ਵੀ ਮੈਨੂੰ ਹਰਾ ਪੈਨ ਫੜਾ ਦਿਓ, ਇਹ ਗਲਤ ਕੰਮਾਂ ਲਈ ਕਦੀ ਨਹੀਂ ਚੱਲੇਗਾ, ਪੰਜਾਬ ਦੇ ਭਲੇ ਲਈ, ਲੋਕਾਂ ਦੇ ਭਲੇ ਲਈ ਇਹ ਚੱਲੇਗਾ। ਇੱਕ ਤੁਹਾਡੇ ਮਦਰ ਵੀ ਹੈਗੇ ਨੇ, ਉਹ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਪੁੱਛਿਓ ਕੋਲ ਬਿਠਾ ਕੇ, ਇੱਕ ਮਾਂ ਦੇ ਲਈ ਉਹਦੇ ਪੁੱਤ ਦੀ ਜ਼ਿੰਦਗੀ, ਉਹਦੇ ਪੁੱਤ ਦਾ ਜੀਵਨ ਕਿੰਨਾ ਕੁ ਕੀਮਤੀ ਹੈ, ਕਿੰਨਾ ਕੁ ਪਿਆਰ ਹੈ, ਰੂਹਾਨੀ ਪਿਆਰ ਹੁੰਦਾ ਹੈ ਮਾਂ ਪੁੱਤ ਦਾ। ਕੀ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ, ਮਾਵਾਂ ਦੇ ਹਿਰਦਿਆਂ ਨੂੰ ਠੰਡ ਪਾ ਕੇ ਕੌਡੀ ਦੇ ਬਦਲੇ ਜੀਵਨ ਜਾਂਦਾ ਹੈ, ਔਰ ਮਾਵਾਂ ਤੇ ਉਹ ਪਰਿਵਾਰ ਦੱਸ ਵੀ ਨਹੀਂ ਸਕਦੇ ਕਿ ਸਾਡੇ ਬੱਚੇ ਦਾ ਕੀ ਹੋਇਆ ਹੈ। ਤੁਸੀਂ ਉਹਨਾਂ ਮਾਵਾਂ ਨੂੰ ਠੰਡ ਪਾਓ। ਅੰਮ੍ਰਿਤਪਾਲ ਸਿੰਘ not only the son of a mother, he is the son of Punjab. Punjab ਦੀਆਂ ਮਾਵਾਂ ਤਰਲੇ ਲੈ ਰਹੀਆਂ ਨੇ, ਮਿੰਨਤਾਂ ਕਰ ਰਹੀਆਂ ਨੇ ਕਿ ਤੁਸੀਂ ਉਹਨਾਂ ਦੀ ਫਾਈਲ ਤੇ ਸਾਈਨ ਕਰੋ, NSA ਹਟਾਓ, ਉਹ ਬੱਚਾ ਬਾਹਰ ਆਏ ਤੇ ਆਪਣੇ ਪੰਥ ਦੀ, ਪੰਜਾਬ ਦੀ ਔਰ ਸਮਾਜ ਦੀ ਵੱਧ ਤੋਂ ਵੱਧ ਸੇਵਾ ਕਰ ਸਕੇ। ਮੈਂਬਰ ਪਾਰਲੀਮੈਂਟ ਹੈ, ਤੁਸੀਂ ਵੀ ਇਹ ਜਾਣਦੇ ਹੋ, ਪੜ੍ਹੇ ਲਿਖੇ ਹੋ ਕਿ ਚੁਣੇ ਹੋਏ ਇਲੈਕਟਿਡ ਮੈਂਬਰ ਜਿਹੜੇ ਨੇ, ਜੇ ਉਹ ਆਪਣੇ ਏਰੀਏ ਦੀ ਗੱਲ ਨਹੀਂ ਰੱਖਣਗੇ, ਪੰਜਾਬ ਦੇ ਮੁੱਦਿਆਂ ਨੂੰ ਨਹੀਂ ਉਠਾਉਣਗੇ ਤਾਂ ਕੀ ਬਣੇਗਾ? You belong to the Sikh family. ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਚੰਗੇ ਕੰਮਾਂ ਦਾ ਵੀ ਇਤਿਹਾਸ ਜੁਗਾਂ ਜੁਗੰਤਰਾਂ ਤੱਕ ਰਹਿੰਦਾ ਹੈ, ਤੇ ਜੇਕਰ ਮੱਥੇ ਤੇ ਕਲੰਕ ਲੱਗ ਜਾਏ, ਜਿਸ ਮੁੱਦੇ ਲਈ ਤੁਸੀਂ ਆਏ ਸੀ ਕਿ ਤੁਰੰਤ ਮੁੱਖ ਮੰਤਰੀ ਬਣਦਿਆਂ ਸਾਰ ਬਰਗਾੜੀ ਕਾਂਡ, ਗੁਰੂ ਸਾਹਿਬ ਦੀ ਬੇਅਦਬੀ ਦਾ ਜਿਹੜਾ ਉਹ ਮੈਂ ਮਸਲਾ ਹੱਲ ਕਰਾਂਗਾ, ਉਸ ਤੋਂ ਬਾਅਦ ਪੰਜਾਬ ਦੇ ਮੁੱਦੇ ਚੱਕਾਂਗਾ, ਬੰਦੀ ਸਿੰਘਾਂ ਦੀ ਗੱਲ ਕਰਾਂਗਾ, ਉਹ ਕੋਈ ਗੱਲ ਤੁਸੀਂ ਨਹੀਂ ਕੀਤੀ। ਔਰ ਫਿਰ ਇੱਕ ਗੱਲ ਹੋਰ ਹੈ ਕਿ ਜਿਹੜੇ ਨੌਜਵਾਨ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠੇ ਨੇ, ਇਹ ਮੁੱਦੇ ਚੱਕਣ ਦਾ ਕੰਮ ਸਟਰੋਂਗਲੀ ਸਟੇਟ ਗਵਰਨਮੈਂਟ ਦਾ ਹੁੰਦਾ ਹੈ, ਮੁੱਖ ਮੰਤਰੀ ਦਾ ਹੁੰਦਾ ਹੈ। ਤੁਸੀਂ ਮੈਨੂੰ ਅਜੇ ਤੱਕ 1947 ਤੋਂ ਬਾਅਦ ਦੀਆਂ ਪੰਜਾਬ ਦੀਆਂ ਗਵਰਨਮੈਂਟਸ ਲਈ ਦਾ ਇਤਿਹਾਸ ਫਰੋਲ ਕੇ ਦੱਸੋ ਕਿ ਇਹਨਾਂ ਸਰਕਾਰਾਂ ਨੇ ਪੰਜਾਬ ਦੀ ਇੱਜ਼ਤ, ਮਾਣ, ਸ਼ਾਨ ਔਰ ਉਹਨੂੰ ਸਟਰੋਂਗ ਬਣਾਉਣ ਲਈ ਕੀ ਕੀਤਾ ਹੈ ਅੱਜ ਤੱਕ। ਕਿ ਸਾਡੇ ਨੌਜਵਾਨਾਂ ਨੂੰ ਮਜਬੂਰ ਨਾ ਕਰੋ। ਮੋਦੀ ਸਾਹਿਬ, ਤੁਹਾਡੇ ਅੱਗੇ ਵੀ ਅਪੀਲ ਹੈ, you are the Prime Minister of the country, not the Prime Minister of a ਫਿਰਕਾ, of a religion. ਤੁਹਾਡੇ ਲਈ ਸਾਰੇ, ਤੁਸੀਂ ਮੰਦਰ ਦੇ ਵਿੱਚ ਜਾ ਕੇ ਪੂਜਾ ਕਰ ਰਹੇ ਸੀ, ਬੜਾ ਅੱਛਾ ਲੱਗਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰ ਰਹੇ ਹਾਂ, ਪਰ ਇਹੀ ਭਾਵਨਾ, ਇਹੀ ਸ਼ਰਧਾ ਦੂਜੇ ਧਰਮਾਂ ਲਈ ਵੀ ਰੱਖੋ ਮੋਦੀ ਸਾਹਿਬ।
ਔਰ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਤਾਕਤ ਹੈ, ਜਿਹੜਾ ਸਬਰ ਹੈ, ਉਹਨੂੰ ਬਾਰ-ਬਾਰ, ਬਾਰ-ਬਾਰ ਨਾ ਪਰਖੋ। ਜੇ ਤੁਸੀਂ ਇਹ ਚਾਹੁੰਦੇ ਹੋ, ਜੇ ਤੁਸੀਂ ਲੋਕਾਂ ਨੂੰ ਵਿਖਾਣਾ ਚਾਹੁੰਦੇ ਹੋ ਕਿ ਤੁਸੀਂ ਥੋੜਾ ਕਾਂਗਰਸ ਨਾਲੋਂ ਸੈਪਰੇਟ ਹੋ, ਤੇ ਸਾਡੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਕਿਉਂ? ਉਹਨਾਂ ਨੂੰ ਜੇਲ੍ਹਾਂ ਕਿਉਂ? ਉਹਨਾਂ ਦੀ ਅਣਖ ਨੂੰ ਵੰਗਾਰਨਾ ਕਿਉਂ? ਉਹਨਾਂ ਦੀ ਜਿਹੜੀ ਤਾਕਤ ਹੈ, ਉਸ ਨੂੰ ਚੰਗੇ ਪਾਸੇ ਚੈਨਲਾਈਜ਼ ਕਰਕੇ ਅਸੀਂ ਸਮਾਜ ਦੀ ਸੇਵਾ ਕਰੀਏ, ਅਸੀਂ ਸਟੇਟਸ ਦੀ ਕਰੀਏ, ਅਸੀਂ ਆਪਣੇ ਦੇਸ਼ ਦੀ ਕਰੀਏ ਤੇ ਉਹਨਾਂ ਦਾ ਪੂਰਾ ਬਣਦਾ ਸਤਿਕਾਰ। ਤੁਸੀਂ ਇਹ ਕਿਰਪਾ ਕਰਕੇ ਪੰਜਾਬ ਨੂੰ, ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਦਾ ਹੈ। ਤੁਸੀਂ ਬਾਖੂਬੀ ਜਾਣਦੇ ਹੋ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਜਿਹੜਾ ਸਾਡੀ ਰਾਜਧਾਨੀ ਹੈ, ਚੰਡੀਗੜ੍ਹ ਹੈ, ਵੀ ਪੰਜਾਬ ਦੀ ਰਾਜਧਾਨੀ ਬਣੇਗੀ। ਟੈਂਪਰੇਰੀ ਤੌਰ ਤੇ 1966 ਦੇ ਵਿੱਚ ਇਹ ਦਿੱਤਾ ਗਿਆ ਸੀ ਕਿ ਹਰਿਆਣਾ ਜਿੰਨੀ ਦੇਰ ਤੱਕ ਆਪਣੀ ਰਾਜਧਾਨੀ ਹਰਿਆਣੇ ਦੇ ਵਿੱਚ ਨਹੀਂ ਬਣਾ ਲੈਂਦਾ, ਸਾਲ 2 ਸਾਲ ਜਿੰਨੇ ਲੱਗਣਗੇ, ਉਹ ਸਮਾਂ ਹਰਿਆਣੇ ਨੂੰ ਦਿੱਤਾ ਗਿਆ। ਔਰ ਤੁਸੀਂ ਇਹ ਚਲਾਕੀਆਂ ਨਾ ਕਰੋ, ਚੰਡੀਗੜ੍ਹ ਪੰਜਾਬ ਨੂੰ ਦਿਓ। ਪੰਜਾਬ ਯੂਨੀਵਰਸਿਟੀ ਆਪਣੇ ਆਪ ਹੀ ਉਹ ਪੰਜਾਬ ਦੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਪੈਸੇ ਦੇ ਨਾਲ, ਖੂਨ ਪਸੀਨੇ ਦੇ ਪੈਸੇ ਦੇ ਨਾਲ ਬਣੀ ਹੋਈ ਹੈ। ਮੇਰੀ ਦੇਸ਼ ਦੇ ਪ੍ਰਧਾਨ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਵਿਰੋਧੀ ਧਿਰਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਹ ਮੁੱਦਾ ਜਿਹੜਾ ਕੇਵਲ ਪੋਲਿਟਿਕਸ ਲਈ ਨਾ ਉਠਾਓ, ਆਪਣੇ ਨੌਜਵਾਨਾਂ ਨੂੰ ਬਚਾਓ। ਅਸੀਂ ਉੱਥੇ ਉਹਨਾਂ ਨੂੰ ਪੜ੍ਹਨ ਭੇਜਿਆ, ਨਾ ਕਿ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ, ਨਾ ਕਿ ਆਪਣੇ ਇਸ ਤਰ੍ਹਾਂ ਦੇ ਵਿੱਚ ਫਸਣ ਵਾਸਤੇ ਕਿ ਤੁਸੀਂ ਉਹਨਾਂ ਦੀ ਕੋਈ ਨਾ ਕੋਈ ਮੁੱਦਾ, ਉਹਨਾਂ ਦੀ ਜਿਹੜੀ ਹੈ ਅਣਖ ਗੈਰਤ ਉਹਨੂੰ ਵੰਗਾਰਦੇ ਰਹਿੰਦੇ ਹੋ, ਪੱਗਾਂ ਨੂੰ ਹੱਥ ਪਾਉਣ ਨੂੰ ਪੈਂਦੇ ਹੋ। ਇਹ ਤੁਹਾਨੂੰ ਨਹੀਂ ਹੋਣਾ ਚਾਹੀਦਾ। ਗਰਮ ਖੂਨ ਹੈ, ਉਹਨਾਂ ਨੂੰ ਨਾਲ ਲੈ ਕੇ ਚੱਲੋ। ਉਹਨਾਂ ਦੀ ਬਹਾਦਰੀ, ਉਹਨਾਂ ਦਾ ਜੋਸ਼, ਉਹਨਾਂ ਦੀ ਪੜ੍ਹਾਈ, ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰੋ, ਉਹ ਦੇਸ਼ ਦੀ ਸੇਵਾ ਕਰਨ ਚੰਗੀਆਂ ਚੰਗੀਆਂ, ਵਿਦਆਊਟ ਐਨੀ ਪਾਰਸ਼ੀਅਲਿਟੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।